ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ ਦੇ ਉੱਤੇ। ਆਸ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਮੈਂ ਇੱਕ ਮਿਨੀ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ, ਜੋ ਕਿ ਇਸ ਤਰ੍ਹਾਂ ਹੈ। ਰੱਬ ਨੇ ਧਰਤੀ ਤੇ ਆਉਂਦੇ ਸਮੇਂ ਸੋਚਿਆ ਸੀ ਕਿ ਉੱਥੇ ਬਹੁਤਾ ਖਰਚ ਨਹੀਂ ਹੋਣਾ, ਪਰ ਜਿਹੜਾ ਪੈਸਾ ਨਾਲ ਲਿਆਂਦਾ ਸੀ ਸਭ ਖਰਚ ਹੋ ਗਿਆ। ਰੱਬ ਚਾਹੁੰਦਾ ਤਾਂ ਅੱਖ ਪਲਕਾਰੀ ਵਿੱਚ ਪੈਸਾ ਪੈਦਾ ਕਰ ਲੈਂਦਾ, ਪਰ ਉਸ ਨੇ ਮਿਹਨਤ ਮਜ਼ਦੂਰੀ ਕਰਕੇ ਢਿੱਡ ਭਰਨ ਦੀ ਵਿਉਂਤ ਬਣਾਈ। ਕੰਮ ਤਾਂ ਉਸ ਨੂੰ ਮਿਲ ਗਿਆ, ਪਰ ਬੜੀ ਮੁਸ਼ਕਲ ਨਾਲ। ਗਰਮੀ ਦੇ ਦਿਨ ਸਨ, ਸਭ ਮਜ਼ਦੂਰਾਂ ਨੂੰ ਪਸੀਨਾ ਆ ਰਿਹਾ ਸੀ, ਪਰ ਰੱਬ ਨੂੰ ਨਹੀਂ। ਇੱਕ ਮਜ਼ਦੂਰ ਦਾ ਧਿਆਨ ਉਸ ਰੱਬ ਵੱਲ ਗਿਆ। ਉਸ ਨੇ ਦੂਜੇ ਮਜ਼ਦੂਰਾਂ ਨੂੰ ਦੱਸਿਆ, ਦੂਜੇ ਨੇ ਤੀਜੇ ਨੂੰ ਦੱਸਿਆ। ਇਸੇ ਤਰ੍ਹਾਂ ਇਹ ਗੱਲ ਸਭ ਮਜ਼ਦੂਰਾਂ ਦੇ ਵਿੱਚ ਫੈਲ ਗਈ। ਉਹਨਾਂ ਨੇ ਲਗਤਾ ਲਗਾਇਆ ਕਿ ਇਹ ਰੱਬ ਹੀ ਹੈ ਜੋ ਮਜ਼ਦੂਰ ਦਾ ਰੂਪ ਧਾਰ ਕੇ ਸਾਹਮਣੇ ਆ ਬੈਠਾ ਹੈ। ਉਹਨਾਂ ਨੇ ਅੱਜ ਹੀ ਇੱਕ ਰੇਡੀਓ ਤੇ ਗੀਤ ਸੁਣਿਆ ਸੀ, ਪਤਾ ਨਹੀਂ ਕਿਸ ਭੇਸ 'ਚ ਟੱਕਰੇ ਬੰਦਿਆ ਤੈਨੂੰ ਭਗਵਾਨ ਓਏ। ਸਭ ਮਜ਼ਦੂਰ ਆ ਕੇ ਉਸ ਦੇ ਚਰਨਾਂ ਵਿੱਚ ਡਿੱਗਣ ਲੱਗੇ, ਜਜ਼ਬਾਤੀ ਹੋਣ ਲੱਗੇ, ਰੋਣ ਲੱਗੇ, ਗਾਉਣ ਲੱਗੇ, ਆਪਣੀਆਂ ਮਨੌਤਾਂ ਮੰਗਣ ਲੱਗੇ। ਪਰੇਸ਼ਾਨ ਰੱਬ ਨੂੰ ਪਸੀਨਾ ਆ ਗਿਆ। ਆਸ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਕਹਾਣੀ ਸੀ ਜੀ ਮੁਲਖ ਸਿੰਘ ਜੀ ਦੀ ਲਿਖੀ ਹੋਈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਧੰਨਵਾਦ ਜੀ।